ਤੁਸੀਂ ਇੱਥੋਂ ਵੀ ਧੱਕੇ ਮਾਰਨ ਲੱਗ ਪਏ, ਬਾਹਰ ਖੜੇ ਧੱਕੇ ਮਾਰੀ ਜਾਂਦੇ ਤੁਸੀਂ।
ਮਾਰੋ ਮਾਰੋ ਤੁਸੀਂ ਧੱਕੇ।
ਤੁਸੀਂ ਸਾਡੇ ਬਣਾਉਣ ਦਾ ਕੀ ਆ, ਇਹ ਕੀ ਮਤਲਬ ਹੋਇਆ? ਬਿਲਕੁਲ ਜੀ ਨਾ, ਅਸੀਂ ਕੀ ਇੱਥੋਂ ਦੀ ਅਸੀਂ ਕਿਸ ਨੂੰ ਹੱਥ ਲਾਇਆ? ਅਸੀਂ ਕਿਸੇ ਨੂੰ ਕੀ ਕਾਹਦਾ ਜੀ?
ਡਰਾ ਲਓ।
ਇੱਕ ਵੋਟ ਦਾ ਕਿਉਂ ਦੁਬਾਰਾ ਨਹੀਂ
ਡਰਾ ਲਓ, ਡਰਾ ਲਓ।
ਕਰਾ ਸਕਦੇ ਆ?
ਜਨਾਬ, ਕਿਤੇ ਹੁੰਦੀ ਨਹੀਂ, ਦੁਬਾਰਾ ਹੁੰਦੀ ਨਹੀਂ ਉਹਦੀ
ਰੀਕਾਊਂਟਿੰਗ ਹੁੰਦੀ
ਕਿਉਂ ਨਹੀਂ ਹੁੰਦੀ?
ਮਿਲਣ ਤਾਂ ਦਿਓ ਘੱਟੋ ਘੱਟ, ਸਾਨੂੰ ਤਾਂ ਮਿਲਣੇ ਨਹੀਂ ਦਿੰਦੇ।
ਇੱਕ ਵੋਟ ਦਾ ਕਿਉਂ ਨਹੀਂ ਰੀਕਾਊਂਟਰ ਹੋ ਸਕਦੀ?
Law and order ਅਸੀਂ ਉਹ ਕਰਦੇ ਆ।
Law and order ਧੱਕੇਸ਼ਾਹੀ ਕਰੀਏ। ਅਸੀਂ ਖੜੇ ਕਰ ਕਰ ਰਹੇ, ਸਰਕਾਰ ਕਰ ਰਹੀ ਸਾਡੇ ਧੱਕੇਸ਼ਾਹੀ।
ਉਹ ਰੀਕਾਊਂਟਿੰਗ ਕਰਾਉਣ।
ਜਿੱਤਿਓ ਸਾਡੇ ਉਮੀਦਵਾਰ ਹਰਾਏ ਜਾ ਰਹੇ, ਜਿੱਤਿਓ ਉਮੀਦਵਾਰ ਹਰਾਏ ਜਾ ਰਹੇ ਆ। ਇਹ ਤੋਂ ਵੱਡੀ ਧੱਕੇਸ਼ਾਹੀ ਕੋਈ ਹੋ ਨਹੀਂ ਸਕਦੀ। ਪਹਿਲਾਂ ਪੇਪਰ ਨਹੀਂ ਭਰਨ ਦਿੱਤੇ, ਲੋਕਾਂ ਨੂੰ ਡਰਾਵੇ ਦਿੱਤੇ ਗਏ, ਪੈਂਚਾਂ ਸਰਪੰਚਾਂ ਦੇ ਗਲਾਂ 'ਚ ਅੰਗੂਠੇ ਦੇ ਕੇ ਇਸ ਸਰਕਾਰ ਨੇ। ਇਹ ਪਹਿਲੀ ਵਾਰ ਹੋਇਆ, ਸਰਕਾਰਾਂ ਬਿਆਨ ਸੁਣੀਆਂ ਵੀ ਰਹੀਆਂ, ਪਰ ਐਡੀ ਧੱਕੇਸ਼ਾਹੀ ਕਦੇ ਅਸੀਂ ਦੇਖੀ ਨਹੀਂ ਜਿਹੜੀ ਇਸ ਸਰਕਾਰ ਨੇ ਇਸ ਵਾਰ ਧੱਕੇਸ਼ਾਹੀ ਕੀਤੀ ਆ।
ਫਾਇਦਾ ਕੋਈ
ਫਾਇਦਾ ਕੁਝ ਨਹੀਂ ਹੋਣਾ ਇੱਥੇ। ਆਪਣੇ ਸੀਨੀਅਰ ਨੂੰ ਦੱਸ ਦਿਓ ਵੀ ਜੇ ਤੁਸੀਂ ਇਹ ਰੌਲਾ ਪਵਾਇਆ ਤੇ ਇੱਥੇ ਹਾਲਾਲਾਲਾ ਹੋ ਜਾਣੀ ਆ, ਫਾਇਦਾ ਕੁਝ ਨਹੀਂ ਹੋਣਾ। ਸਾਰਿਆਂ ਨੂੰ ਕਰੋ ਗੱਲ। ਮੇਰੀ ਹੋਈ ਆ, ਮੇਰੀ ਮੇਰੀ ਕਲੇਰ ਨਾਲ ਗੱਲ ਹੋਈ ਆ, ਕਹਿੰਦਾ ਜੇ ਜ਼ਿਆਦਾ
ਅੰਦਰ ਉਹਨਾਂ ਦੇ ਬੰਦੇ ਆ ਕੇ ਮੋਬਾਈਲ ਲੈ ਕੇ ਤੁਰੇ ਫਿਰਦੇ ਆ, ਸਾਡੇ ਬੰਦਿਆਂ ਨੂੰ ਅਨਾਉਂਸਮੈਂਟ ਕਰਦੇ ਮੋਬਾਈਲ ਨਹੀਂ ਲੈਣਾ।
ਬੰਦੇ ਮੋਬਾਈਲ ਲੈ ਕੇ ਅੰਦਰ ਵੜੇ ਹੋ।
ਮੈਂ ਕਿਹਾ ਕਰਦੇ ਆ, ਸਾਰਿਆਂ ਨੂੰ ਹੋ ਜਾਵੇ, ਕਲੇਰ ਨਾ ਹੋ ਗਈ ਗੱਲ ਯਾਰ ਉੱਥੇ ਚੰਡੀਗੜ੍ਹ।
ਸੱਦੋ।
ਗੱਲ ਮੁੱਕਦੀ ਹੋਈ ਇਦਾਂ ਥੋੜਾ ਹੁੰਦੀ। ਜੇ ਸਾਰੇ ਇਹਨਾਂ ਨੂੰ ਜਿਤਾਉਣਾ ਹੀ ਆ, ਵੋਟਾਂ ਨਾ ਪਾਓ, ਗੱਲ ਮੁੱਕਦੀ ਹੋਈ ਸਰਟੀਫਿਕੇਟ ਦਿਓ, ਫੇਰ ਜਿੱਤਿਓ। ਆ ਤੁਹਾਨੂੰ ਫਾਹੇ ਲਾਇਆ, ਵੀਹ ਦਿਨ ਹੋ ਗਏ ਆ, ਮਾਸਟਰ ਲਾਇਓ ਆ, ਸਾਰੇ ਲਾਇਓ ਆ, ਕੀ ਫਾਇਦਾ ਕੀ ਆ?
ਅਕਾਲੀ ਦਲ ਦੀਆਂ ਆਮ ਆਦਮੀ ਪਾਰਟੀ ਨੂੰ ਪਾਈ ਜਾਂਦੇ। ਮੈਂ ਕਢਾਈਆਂ ਵੋਟਾਂ ਅੰਦਰ ਉਹਨਾਂ ਕੋਲੋਂ। ਆ ਕੱਢੋ ਅਕਾਲੀਆਂ ਦੀ ਵੋਟ, ਤਕੜੀ ਦੀ ਵੋਟ ਆ, ਤਕੜੀ ਉਹ ਕੱਢਿਓ ਚੱਕ ਕੇ ਆਮ ਆਦਮੀ ਪਾਰਟੀ।
ਜੇ ਮਤਲਬ ਜੇ ਇੰਨਾ ਸਰ ਧੱਕਾ ਹੀ ਕਰਨਾ, ਫਾਇਦਾ ਕੀ ਆ?
ਤੇ ਵੋਟਾਂ ਪਾਉਣ ਦਾ ਕੀ ਫਾਇਦਾ ਹੋਇਆ?
ਜਿਤਾ ਦਿਓ, ਦੇ ਦਿਓ ਇਹਨਾਂ ਨੂੰ।
ਦਬਕੇ ਮਾਰਦਾ ਉਹ ਕਹਿੰਦਾ ਡਿਊਟੀ ਤੇਰੀ ਅੱਜ ਆ, ਕੱਲ ਨੂੰ ਨਹੀਂ ਹੈਗੀ ਡਿਊਟੀ, ਕੱਲ ਤੂੰ ਬਾਜ਼ਾਰ 'ਚ ਘੁੰਮਣਾ, ਮਾਰ ਮਾਰ ਛਿੱਤਰ ਸਿੱਧੇ ਕਰ ਦਵਾਂਗੇ ਅਸੀਂ ਜੇ ਏਦਾਂ ਦੀ ਗੱਲ ਆ ਤਾਂ। ਠੀਕ ਹੈ ਨਾ? ਅੱਜ ਉੱਥੇ ਮੁਲਾਜ਼ਮ ਹੋਊਗਾ, ਉਹ ਸਾਡੇ ਬੰਦੇ ਨੂੰ ਧੱਕੇ ਨਾਲ ਹਰਾ ਦੇਣਾ ਉਹਨਾਂ ਨੇ ਉਦਾਂ ਹੀ ਬਿਨਾਂ
ਸਾਨੂੰ ਤਾਂ ਤੁਸੀਂ ਰੋਕਦੇ ਉਹਨਾਂ ਕੋਲ, ਸਾਨੂੰ ਕਿਉਂ ਰੋਕਦੇ ਤੁਸੀਂ? ਅਸੀਂ ਜਾਣਾ।
ਸਾਨੂੰ ਇੱਕ ਵੋਟ ਦਾ ਸਾਡਾ ਫਰਕ ਆ ਸਾਰਾ।
ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ,
ਸਾਨੂੰ ਇਨਸਾਫ ਦਿਓ।
ਜਿਹੜੀ ਵੋਟ ਕੈਂਸਲ
ਜੇ ਸਾਡੇ ਨਾਲ ਭਾਜੀ ਧੱਕਾ ਹੀ ਕਰਨਾ ਸੀ, ਨਹੀਂ ਨਹੀਂ, ਜੇ ਸਾਡੇ ਨਾਲ ਧੱਕਾ ਹੀ ਕਰਨਾ ਸੀਗਾ ਤਾਂ ਇਲੈਕਸ਼ਨ ਕਰਾਉਣ ਦੀ ਲੋੜ ਨਹੀਂ ਸੀ, ਘਰੇ ਬੈਠਿਆਂ ਨੂੰ
ਸਰਬਸੰਮਤੀ ਦੇ ਨਾਲ ਬਣਾਉਂਦੇ ਜਾਂ ਤਾਂ ਡਿਕਲੇਅਰ ਹੀ ਕਰ ਦਿੰਦੇ ਵੀ ਹਾਰ ਗਏ।